ਪੰਜਾਬ ਦਾ ਸੱਭਿਆਚਾਰ ਜਿਹੜਾ, ਹਰ ਸੱਭਿਆਚਾਰ ਕੰਪਲੈਕਸ ਹੁੰਦਾ, ਇਹਨਾਂ ਦਾ ਵੀ ਹੈ। ਪਰ ਮੈਂ ਮੋਟੇ ਤੌਰ ਤੇ ਇਹ ਸਮਝਦਾ ਹਾਂ, ਇੱਥੋਂ ਦਾ ਸੱਭਿਆਚਾਰ ਇਹ ਹੈ, ਜੀਓ ਤੇ ਜੀਣ ਦਿਓ। ਇਹ ਮਸਤ ਲੋਕ ਹੈਗੇ ਆ, ਹਾਥੀ ਵਾਂਗੂ ਮਸਤ ਚੱਲਦੇ, ਕੋਈ ਪਰਵਾਹ ਨਹੀਂ ਕਰਦੇ। ਇਹਨਾਂ ਨੂੰ ਆਪਣੀ ਸ਼ਕਤੀ ਤੇ ਮਾਣ ਆ, ਪਤਾ ਵੀ ਹੈ, ਲੋੜ ਪੈਣ ਤੇ ਦਿਖਾਉਂਦੇ ਵੀ ਹੈ। ਇਕੱਲਾ ਐਂ ਹੀ ਨਹੀਂ ਹੈ ਵੀ ਉੱਪਰੋਂ ਹੀ ਕੋਈ ਹੋਰ ਹੀ ਕੈਮੋਫਲੇਜ ਕਰਕੇ ਚੱਲ ਰਹੇ ਆ ਵੀ ਹੈ ਤੇ ਗਿੱਦੜ ਪਰ ਉਂਝ ਸ਼ੇਰ ਕਹਿੰਦੇ, ਇੰਜ ਨਹੀਂ ਹੈਗਾ। ਸ਼ੇਰ ਹੈਗੇ ਆ, ਸਾਰਿਆਂ ਦੇ ਨਾਂ ਪਿੱਛੇ ਸ਼ੇਰ ਲੱਗਾ ਹੋਇਆ। ਸਿੰਘ ਲਾ ਤਾ ਵੀ ਤੁਸੀਂ ਤਕੜੇ ਆ। ਸਿੰਘ ਦਾ ਮਤਲਬ ਲੀਡਰ ਵੀ ਹੁੰਦਾ, ਸਰਦਾਰ। ਸਰਦਾਰ ਦਾ ਮਤਲਬ ਸਿੰਘ ਲਾ ਤਾ ਵੀ ਜਾਣੀ ਸ਼ੇਰ ਹੈਗੇ ਆ। ਸਰਦਾਰ ਜਦੋਂ ਕਹਿੰਦੇ, ਸਰਦਾਰ ਦਾ ਮਤਲਬ ਲੀਡਰ ਹੁੰਦਾ, ਵੀ ਇਹ ਲੀਡਰ ਵੀ ਆ। ਇਹਨਾਂ ਲੋਕਾਂ ਨੂੰ ਕੋਈ ਦਬਾ ਸਕਦਾ? ਇਹਨਾਂ ਦੀ ਜ਼ਬਾਨ ਨੂੰ ਕੋਈ ਰੋਕ ਸਕਦਾ? ਇਹਨਾਂ ਤੇ ਕੋਈ ਤਸ਼ੱਦਦ ਢਾ ਕੇ ਬਚ ਸਕਦਾ? ਇਸ ਲਈ ਜਿਹੜੀ ਇੱਥੇ ਦੀ ਤਾਸੀਰ ਆ ਕਿ ਇਹ ਆਪਣੀ ਸ਼ਕਤੀ ਤੇ ਹਮੇਸ਼ਾ ਮਾਣ ਕਰਦੇ ਆ, ਇਨਸਾਫ ਪਸੰਦ, ਸਿੱਧੇ ਪਾਰਦਰਸ਼ਤਾ ਨਾਲ ਜੀਣ ਵਾਲੇ ਲੋਕ, ਇਮਾਨਦਾਰ ਲੋਕ। ਇਹਨੂੰ ਲਿਟਰਲ ਸੈਂਸ 'ਚ ਨਾ ਲਓ, ਬਾਈ ਐਂਡ ਲਾਰਜ ਕੁਰਬਾਨੀ ਦੇਣ ਲਈ ਫੱਟ ਦੇਣੀ ਤਿਆਰ ਰਹਿਣਾ। ਔਰ ਵੱਡੀ ਗੱਲ ਇਹ ਹੈ ਜੋ ਸਿੱਖ ਸੰਸਕਾਰਾਂ ਚੋਂ ਇਹਨਾਂ ਨੂੰ ਸਾਰਿਆਂ ਨੂੰ, ਸਾਡੇ ਸਾਰੇ, ਉਹ 'ਚ ਧਰਮਾਂ ਦੀ ਗੱਲ ਨਹੀਂ ਮੈਂ ਕਹਿ ਰਿਹਾ। ਸਿੱਖ ਦਾ ਮਤਲਬ ਧਰਮ ਨਹੀਂ ਹੈ, ਸਿੱਖ ਦਾ ਮਤਲਬ ਇੱਕ ਅੰਦੋਲਨ ਹੈ, ਇੱਕ ਮੂਵਮੈਂਟ ਹੈ, ਇੱਕ ਫਲਸਫਾ ਆ। ਉਹ ਸਾਰੇ ਰਲ ਕੇ ਜਿਹੜੇ ਆ ਇੱਥੇ, ਭਾਵੇਂ ਇੱਥੇ ਦੇ ਮੁਸਲਮਾਨ ਆ, ਭਾਵੇਂ ਇੱਥੇ ਦੇ ਕ੍ਰਿਸਚੀਅਨ ਆ, ਭਾਵੇਂ ਇੱਥੇ ਦੇ ਹਿੰਦੂ ਆ ਤੇ ਭਾਵੇਂ ਸਿੱਖ ਤੇ ਹੈ ਹੀ ਆ, ਇਹ ਸਾਰੇ ਹੀ ਇੱਕ ਉਹਨਾਂ ਦੀ ਬਿਰਤੀ ਜਾਂ ਇੱਕ ਉਹਨਾਂ ਦੀ ਸਮਝ ਆ। ਉਹ ਸਮਝ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਮੈਂ ਇਹ ਕਿਹਾ ਕਿ ਜੀਓ ਤੇ ਜੀਣ ਦਿਓ, ਆਪਣੇ ਲਈ ਵੀ ਕੰਮ ਕਰੋ, ਪਰ ਆਪਣੀ ਮਿਹਨਤ ਚੋਂ, ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਗੁਆਂਢ ਨੂੰ ਵੀ ਥੋੜ੍ਹਾ ਬਹੁਤ ਜ਼ਰੂਰ ਦਿਓ। ਔਰ ਖਾਸ ਕਰਕੇ ਜੇ ਇਹਨਾਂ ਨੂੰ ਇਹ ਪਤਾ ਲੱਗ ਜੇ ਕਿ ਮੇਰੀ ਸ਼ਕਤੀ ਦੀ ਉਸ ਨਿਰਬਲ ਨੂੰ ਜ਼ਰੂਰਤ ਆ, ਆਪਣਾ ਸੀਸ ਵੀ ਕਟਵਾਉਣਗੇ। 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਦੀ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਇਹੀ ਮੈਸੇਜ ਆ ਵੀ ਪੰਡਤ ਆਏ ਵੀ ਸਾਡੇ ਕੋਲ ਵੱਸ ਦੀ ਗੱਲ ਨਹੀਂ ਆ, ਤੁਸੀਂ ਕੁਛ ਕਰੋ। ਉਹ ਕਹਿੰਦੇ ਕੋਈ ਗੱਲ ਨਹੀਂ। ਇਹ ਹੈ ਪੰਜਾਬੀਅਤ।
ਜੀ।